ਤੇ ਮਾਂ, ਸੰਗਲ ਕਾਹਤੋਂ ਲਾਇਆ ਇੰਨੇ ਸਾਲਾਂ ਤੋਂ? ਸੰਗਲ ਵੀ ਘਸਿਆ ਪਿਆ।
ਇਹ ਤੰਗ ਕਰਦੀ ਆ, ਤੰਗ ਕਰਦੀ।
ਭੱਜ ਜਾਂਦੀ।
ਮਾਰਦੀ ਆ, ਗਾਲਾਂ ਕੱਢਦੀ, ਗੰਦ ਵੱਢਦੀ ਪੂਰਾ, ਨਹਾਉਂਦੀ ਨਹੀਂ।
ਲੰਗ ਮਾਰਦੀ ਹੈ ਭੈਣ, ਪਰ ਪਲੱਸ 2 ਪੜ੍ਹੀ ਹੋਈ ਆ। ਜੇ ਕਿਤੇ ਇਹ ਭੈਣ ਨੂੰ ਆ ਦਿੱਕਤ ਨਾ ਆਉਂਦੀ, ਸਰਕਾਰੀ ਨੌਕਰੀ ਇਹਨੂੰ ਮਿਲ ਜਾਣੀ ਸੀ ਕੋਈ ਨਾ ਕੋਈ। ਪਰ ਇਹ ਮਾਂ ਨੇ ਕਿਤੇ ਸੋਚਿਆ ਸੀ ਵੀ ਮੇਰੀ ਜੇਠੀ ਧੀ ਤੇ ਮੈਂ ਸੰਗਲ ਲਾਉਂਗੀ ਕਦੇ? ਪੰਜ ਬੱਚਿਆਂ ਦੀ ਇਹ ਮਾਂ ਸਭ ਤੋਂ ਵੱਡੀ ਧੀ ਨੂੰ ਅੱਜ ਵੀ ਬੱਚਿਆਂ ਵਾਂਗੂ ਸਾਂਭ ਰਹੀ ਹੈ। ਜਿਹੜੇ ਪਿੰਡ 'ਚ ਇਹ ਭੈਣ ਸੰਗਲ ਨਾਲ ਬੰਨੀ ਹੋਈ ਆ, ਜਿਨ੍ਹਾਂ ਦੇ ਆਂਢ ਗੁਆਂਢ 'ਚ ਰਹਿੰਦੇ ਆ, ਜਿਨ੍ਹਾਂ ਨੂੰ ਪਤਾ ਵੀ ਸਾਡੇ ਪਿੰਡ 'ਚ ਇੱਕ ਕੁੜੀ ਆ, ਉਹ ਫਲਾਨਿਆਂ ਦੀ, ਉਹਦੇ ਸੰਗਲ ਲੱਗਿਆ ਹੋਇਆ, ਤਾਂ ਉਹ ਬੰਦੇ ਕਰ ਨਹੀਂ ਸਕਦੇ ਸੀ ਕਿਤੇ? ਲੈ ਭੈਣੇ, ਤੇਰਾ ਸੰਗਲ ਖੋਲ ਦਈਏ। ਉਹਦੇ ਪਰਮੋ, ਸੰਗਲ ਖੋਲ ਦਈਏ ਤੇਰਾ। ਬੋਲੇ ਸੋ ਨਿਹਾਲ, ਸਤਿ ਅਕਾਲ। ਛੱਡ ਦੇ ਭੈਣੇ, ਛੱਡ ਦੇ ਹੁਣ ਤੂੰ, ਹੁਣ ਨਹੀਂ ਤੈਨੂੰ ਜਿੰਦੇ ਦੀ ਲੋੜ ਪੈਣੀ ਕਦੇ ਵੀ। ਅੱਛਾ, waheguru ਕਿਰਪਾ ਕਰੇ, ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ੇ, ਹੁਣ ਕਦੇ ਵੀ ਪਰਮਜੀਤ ਦੇ ਸੰਗਲ ਨਾ ਲੱਗੇ, ਹਨਾ? ਮਾਂ, ਕੀ ਨਾਂ ਇਹਦਾ? ਪਰਮਜੀਤ ਕੌਰ ਆ, ਪਲੱਸ 2 ਪੜ੍ਹੀ ਹੋਈ ਹੈ।
ਹਾਂ ਬਈ।
ਤੇ ਮਾਂ, ਸੰਗਲ ਕਾਹਤੋਂ ਲਾਇਆ ਇੰਨੇ ਸਾਲਾਂ ਤੋਂ? ਸੰਗਲ ਵੀ ਘਸਿਆ ਪਿਆ।
ਇਹ ਤੰਗ ਕਰਦੀ ਆ, ਤੰਗ ਕਰਦੀ।
ਭੱਜ ਜਾਂਦੀ।
ਭੱਜਣ ਜੋਗੀ ਤਾਂ ਹੈ ਨਹੀਂ, ਪੋਲੀਆ ਹੋਇਆ ਲੱਤ।
ਅੱਛਾ, ਮਾਰਦੀ ਸੀ।
ਮਾਰਦੀ। ਮਾਰਦੀ ਆ, ਗਾਲਾਂ ਕੱਢਦੀ, ਗੰਦ ਵੱਢਦੀ ਪੂਰਾ, ਨਹਾਉਂਦੀ ਨਹੀਂ। ਮੰਜਾ ਖੜਾ ਕਰਕੇ ਹੇਠੋਂ ਕੱਢਦੇ ਆ ਤਾਂ ਮੰਜਾ, ਫਿਰ ਧੱਕੇ ਨਾਲ ਨਹਾਉਣ ਵਾਲੇ ਚ ਵਾੜਦੇ ਆ, ਫਿਰ ਨਹਾਉਂਦੀ ਆ। ਫਿਰ ਵੀ ਭਾਂਡੇ ਚੱਕ ਚੱਕ ਮਾਰਦੀ ਆ।
ਕਿੰਨੇ ਭੈਣ ਭਰਾ ਨੇ ਇਹ?
ਇਹ ਬਾਈ ਪੰਜ ਆ, ਦੋ ਮੁੰਡੇ ਆ, ਤਿੰਨ ਗੁੱਡੀਆਂ।
ਤੇ ਤਿੰਨ ਤਿੰਨ ਗੁੱਡੀਆਂ।
ਹਾਂ, ਦੋ ਵਿਆਹ ਤੀਆਂ, ਇੱਕ ਵਾਧੂ ਇੱਥੇ ਆ ਪਹਿਲੀ ਸੀ।
ਇਹ ਸਭ ਤੋਂ ਵੱਡੀ ਆ?
ਹਾਂ।
ਤੇ ਮੁੰਡੇ ਵਿਆਹ ਤੇ?
ਹਾਂ ਬਾਈ, ਮੁੰਡੇ ਵੀ ਵਿਆਹ ਤੇ, ਕੁੜੀਆਂ ਵੀ।
ਅੱਡੋ ਅੱਡ ਨੇ ਸਾਰੇ?
ਹਾਂ, ਮੁੰਡੇ ਅੱਡ ਆ ਬਈ।
ਇਹ ਤੇਰੇ ਨਾਲ ਰਹਿੰਦੀ ਇਕੱਲੀ ਕਿ ਤੂੰ ਉਹਨਾਂ ਨਾਲ ਮੁੰਡੇ ਨਾਲ ਰਹਿੰਦੀ?
ਹਾਂ, ਮੇਰੇ ਨਾਲ ਨਹੀਂ, ਮੇਰੇ ਨਾਲ ਆ ਬਾਈ, ਕਿਸੇ ਨਾਲ ਨਹੀਂ।
ਤੁਸੀਂ ਦੋਨੇ ਮਾਵਾਂ ਧੀਆਂ ਰਹਿੰਦੇ ਹੋ?
ਹਾਂ।
ਤੁਸੀਂ ਰੋਟੀ ਪਾਣੀ ਖਵਾਉਂਦੇ ਹੋ?
ਹਾਂ, ਮੈਂ ਖਵਾਉਂਦੀ ਹਾਂ। ਪਿਓ ਹੈਗਾ, ਉਹ ਵੱਡੇ ਮੁੰਡੇ ਦੇ ਨਾਲ ਆ।
ਅੱਛਾ, ਉਹ ਵੱਡੇ ਨਾਲ।
ਹਾਂ।
ਤੁਸੀਂ ਦੋਨੋਂ ਮਾਵਾਂ ਧੀਆਂ ਅੱਡ ਆ?
ਹਾਂ ਬਾਈ।
ਇੱਕ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਂਦਰ ਪਿੰਡ ਆ ਮੋਗੇ ਜ਼ਿਲ੍ਹੇ ਦੇ ਕੋਲ। ਉੱਥੋਂ ਮਾਂ ਆਪਣੀ ਧੀ ਨੂੰ ਲੈ ਕੇ ਆਈ ਹੈ, ਪਰਮਜੀਤ ਕੌਰ ਨੂੰ। ਉਹ ਵੀ ਲੱਤ ਨੂੰ ਪੋਲੀਆ ਹੋਇਆ ਹੋਇਆ, ਤੁਰਨ ਫਿਰਨ ਤੋਂ ਵੀ ਅਸਮਰੱਥ ਆ, ਲੰਗ ਮਾਰਦੀ ਹੈ ਭੈਣ, ਪਰ ਪਲੱਸ 2 ਪੜ੍ਹੀ ਹੋਈ ਆ। ਜੇ ਕਿਤੇ ਇਹ ਭੈਣ ਨੂੰ ਆ ਦਿੱਕਤ ਨਾ ਆਉਂਦੀ, ਨੌਕਰੀ ਪੱਕੀ ਸਰਕਾਰੀ ਨੌਕਰੀ ਇਹਨੂੰ ਮਿਲ ਜਾਣੀ ਸੀ ਕੋਈ ਨਾ ਕੋਈ, ਕਿਉਂਕਿ ਇਸ ਭੈਣ ਦੇ ਦਿਮਾਗੀ ਹਾਲਾਤ ਵਿਗੜਨ ਕਰਕੇ ਅੱਗੋਂ ਪੜ੍ਹ ਵੀ ਨਹੀਂ ਸਕੀ। ਨਹੀਂ ਤਾਂ ਇਹਨੂੰ ਅਪਾਹਜ ਕੋਟਾ ਵੀ ਸੀਗਾ, ਉਹਦੇ ਵਿੱਚ ਇਹਨੂੰ ਨੌਕਰੀ ਪੱਕੀ ਮਿਲ ਜਾਣੀ ਸੀ, ਪਰ ਇਹ ਮਾਂ ਨੇ ਕਿਤੇ ਸੋਚਿਆ ਸੀ ਵੀ ਮੇਰੀ ਜੇਠੀ ਧੀ ਦੇ ਮੈਂ ਸੰਗਲ ਲਾਉਂਗੀ ਕਦੇ? ਪੰਜ ਬੱਚਿਆਂ ਦੀ ਇਹ ਮਾਂ ਸਭ ਤੋਂ ਵੱਡੀ ਧੀ ਨੂੰ ਅੱਜ ਵੀ ਬੱਚਿਆਂ ਵਾਂਗੂ ਹੀ ਸਾਂਭ ਰਹੀ ਹੈ। ਦੋਨੇ ਪੁੱਤ ਵਿਆਹ ਤੇ ਉਹ ਆਪਦਾ ਅੱਡੋ ਅੱਡ ਘਰਾਂ 'ਚ ਵੱਸਦੇ ਹੱਸਦੇ ਆ ਧੀਆਂ ਪੁੱਤਾਂ 'ਚ। ਦੋ ਧੀਆਂ ਵਿਆਹ ਤੀਆਂ, ਉਹ ਵੀ ਆਪੋ ਆਪਣੇ ਘਰਾਂ 'ਚ। ਤੇ ਇਹ ਮਾਂ ਆਪਣੀ ਧੀ ਨੂੰ ਸੰਗਲ ਨਾਲ ਬੰਨ੍ਹ ਕੇ, ਆ ਦੇਖੋ ਇਦਾਂ ਹੱਥ 'ਚ ਸੰਗਲ ਫੜੀ ਬੈਠੀ ਆ ਤੇ ਜਿੰਦੇ ਦੀ ਚਾਬੀ ਇਹ ਮਾਂ ਜੇਬ 'ਚ ਪਾਈ ਫਿਰਦੀ ਆ। ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਤੁਸੀਂ ਦੇਖੋ। ਜਿਹੜੇ ਪਿੰਡ 'ਚ ਇਹ ਭੈਣ ਸੰਗਲ ਨਾਲ ਬੰਨੀ ਹੋਈ ਆ, ਜਿਨ੍ਹਾਂ ਦੇ ਆਂਢ ਗੁਆਂਢ 'ਚ ਰਹਿੰਦੇ ਆ, ਜਿਨ੍ਹਾਂ ਨੂੰ ਪਤਾ ਵੀ ਸਾਡੇ ਪਿੰਡ 'ਚ ਇੱਕ ਕੁੜੀ ਆ, ਉਹ ਫਲਾਨਿਆਂ ਦੀ, ਉਹਦੇ ਸੰਗਲ ਲੱਗਿਆ ਹੋਇਆ, ਤਾਂ ਉਹ ਬੰਦੇ ਕੁਛ ਕਰ ਨਹੀਂ ਸਕਦੇ ਸੀ ਕਿਤੇ? ਉਹ ਬੰਦੇ ਉਪਰਾਲਾ ਕਰਨ ਦੇ ਵਿੱਚ ਅਸਮਰੱਥ ਕਿਉਂ ਹੋਏ? ਧੰਨਵਾਦ ਅੱਜ ਉਹਨਾਂ ਵੀਰਾਂ ਦਾ ਜਿਹੜੇ ਅੱਜ ਇਸ ਭੈਣ ਨੂੰ ਇੱਥੇ ਲੈ ਕੇ ਆਏ ਨੇ। ਉਹ ਬਾਈ ਹੁਣੀ ਇੱਥੇ ਮਰੀਜ਼ ਲੈ ਕੇ ਆਉਂਦੇ ਅੱਗੇ ਵੀ, ਉਹਨਾਂ ਦਾ ਆਪਣੇ ਪਿੰਡ ਦਾ ਪੇਸ਼ੈਂਟ। ਕਿਹੜੇ ਪਿੰਡੋਂ ਸੀ ਉਹ?
ਉਹ ਬਾਈ ਪਿੰਡੋਂ ਇੱਥੇ ਸੇਖਿਓਂ ਸੀਗੇ।
ਸੇਖੇ ਤੋਂ। ਹਾਂ, ਸੇਖੇ ਤੋਂ ਆ ਬਾਈ ਹੁਣੀ। ਉਹਨਾਂ ਨੂੰ ਜਦੋਂ ਪਤਾ ਲੱਗਿਆ ਫਿਰ ਉਹ ਜਾ ਕੇ ਨਾਲ ਗਏ, ਤੁਹਾਡੇ ਕੋਲੇ ਗਏ, ਉਹਨਾਂ ਨੇ ਦੱਸਿਆ ਤੁਹਾਨੂੰ?
ਹਾਂ ਬਾਈ, ਹਾਂ ਬਾਈ, ਮੈਂ ਇੱਥੇ ਮੇਰੀ ਭੈਣ ਆ ਗਈ ਸੇਖੇ, ਮੇਰੇ ਪੇਕੇ ਆ।
ਸੇਖੇ। ਉਹਨਾਂ ਨੇ ਫਿਰ ਤੁਹਾਡੇ ਨਾਲ ਗੱਲ ਕੀਤੀ?
ਹਾਂ, ਪੇਕੇ ਆ ਮੇਰੇ ਸੇਖੇ, ਤਾਂ ਮੇਰੀ ਭੈਣ ਰਹਿੰਦੀ ਘਰ ਜਮਾਈ। ਬਾਈ ਮੇਰੇ ਮਾਪਿਆਂ ਦਾ ਕੋਈ ਵੀ ਨੀਗਾ, ਅਸੀਂ ਦੋ ਭੈਣਾਂ ਗੀਆਂ, ਮਾਪਿਆਂ ਦਾ ਕੋਈ ਜੀ ਨਹੀਂ ਰਹਿ ਗਿਆ।
ਜਦੋਂ ਭੈਣ ਨੇ ਦੱਸਿਆ।
ਮੇਰੀ ਭੈਣ ਨੇ ਦੱਸਿਆ ਮੈਨੂੰ। ਇੱਕ ਪੰਡਤਾਂ ਦਾ ਮੁੰਡਾ, ਇੱਕ ਮਾਲਕਾਂ ਤੋਂ ਮਾਸਟਰ ਆ, ਮਾਸਟਰ ਆਪਦੀ ਗੱਡੀ ਲੈ ਕੇ ਆਉਂਦਾ ਹੁੰਦਾ।
ਅੱਛਾ,
ਉਹ ਮੁੰਡਾ ਸਾਧਾਂ ਦਾ ਜਿਹਨੂੰ ਲੈ ਕੇ ਆਏ ਸੀਗੇ।
ਉਹ ਤਾਂ ਹੁਣ ਠੀਕ ਆ।
ਹਾਂ, ਉਹ ਠੀਕ ਆ, ਅੱਜ ਦਵਾਈ ਲੈ ਕੇ ਮੁੜ ਗਏ। ਸਾਨੂੰ ਫਿਰ ਉਹ ਛੱਡ ਗਏ, ਕਹਿੰਦੇ ਤੁਸੀਂ ਰਹੋ ਇੱਥੇ, ਅਸੀਂ ਲੈ ਜਾਂਗੇ ਅਸੀਂ ਤੁਹਾਨੂੰ।
ਨਹੀਂ ਕੋਈ ਨਾ, ਪਰਮਜੀਤ ਭੈਣ ਨੂੰ ਆਪਾਂ ਇੱਥੇ ਰੱਖਦੇ ਆਂ, 10-15 ਦਿਨ ਦਵਾਈ ਦਿੰਦੇ ਆ, ਨਹੀਂ ਠੀਕ ਹੋ ਜਾਣਾ।
ਹਾਂ ਹਾਂ ਹਾਂ, ਚੰਗਾ ਬਾਈ।
ਠੀਕ ਆ। ਲੈ ਭੈਣੇ, ਤੇਰਾ ਸੰਗਲ ਖੋਲ ਦਈਏ?
ਹੋਰ ਦੇ ਭਰਾਵਾ।
ਕੁੜੇ ਪਰਮੋ, ਸੰਗਲ ਖੋਲ ਦਈਏ ਤੇਰਾ? ਪਲੱਸ 2 ਦੇ ਵਿੱਚ ਪੜ੍ਹਦੀ ਸੀ ਇਹ ਭੈਣ।
ਪੜ੍ਹਦੀ ਤੇ ਸਰਟੀਫਿਕੇਟ ਗਿਆ ਬਾਈ ਮੰਗ ਕੇ ਰੁਪਈਏ ਤੋਂ, ਕਹਿੰਦਾ ਮੈਂ ਤੈਨੂੰ ਕੰਮ ਤੇ ਲਵਾ ਦੂੰ, ਮੁੜ ਕੇ ਆਇਆ ਨਹੀਂ ਭਰਾਵਾ।
ਹਾਂ ਹਾਂ,
ਆਹ ਪਾਵੇ ਨੂੰ ਪਹੁੰਚਾਤਾ ਉਹਨੇ,
ਇਹਦੇ ਸਰਟੀਫਿਕੇਟ ਕੋਈ ਲੈ ਗਿਆ, ਉਹਨੇ ਦਿੱਤੇ ਨਹੀਂ।
ਇਹ ਮੰਗ ਕੇ ਲੈ ਗਿਆ ਬਸ, ਇਹ ਦਿੱਤੇ ਨਹੀਂ, ਆਇਆ ਹੀ ਨਹੀਂ ਮੁੜ ਕੇ ਬਾਈ, ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਸਾਨੂੰ।
ਕੌਣ ਸੀ ਉਹ ਬੰਦਾ? ਨਹੀਂ, ਪਿੰਡ ਦਾ ਹੀ ਸੀ।
ਲਾਉਣੇ ਦਾ ਸੀ। ਇਹ ਤਾਂ ਸੇਖੇ ਪੜ੍ਹਦੀ ਸੀਗੀ। ਇਹ ਤਾਂ ਸਾਡੇ ਘਰਦਿਆਂ ਦੇ ਕੋਈ ਜਵਾਕ ਹੈ ਨਹੀਂ ਸੀ ਛੋਟਾ, ਇਹ ਤਾਂ ਸਾਰੀ 10 ਕੁ ਮਹੀਨਿਆਂ ਦੀ ਸੀ ਜਦੋਂ ਸੇਖੇ ਪੜ੍ਹਨ ਲਾਈ ਸੀ। ਉਹਨਾਂ ਨੇ ਪੜ੍ਹਨ ਲਾਈ ਸੀ ਭਰਾਵਾ, ਆਹ ਪਾਵੇ ਨੂੰ ਪਹੁੰਚ ਗਈ, ਇੱਥੇ ਹੀ ਬੋਲਗਾ ਹੋਗਾ, ਇੱਥੇ ਹੀ ਆ ਕਮਲੀ ਹੋ ਗਈ। ਮਰ ਕੋਲ ਤਾਂ ਹੁਣ ਗਈ ਆ।
ਆ ਚਾਬੀ ਇਹਦੀ ਨਹੀਂ ਲੱਗਦੀ ਮਾਂ।
ਇਹ ਸਿਰ ਕੋਈ ਹੈ ਬਾਈ ਚਾਬੀ ਤਾਂ।
ਦੋਨੇ ਚਾਬੀਆਂ ਹੀ ਇਸੇ ਦੀਆਂ।
ਨਹੀਂ ਪੁੱਤ, ਇੱਧਰ ਤਾਂ ਦੂਜਾ ਹੀ ਆ।
ਹੋਰ ਤਾਂ ਕੋਈ ਚਾਬੀ ਹੈ ਨਹੀਂ, ਇਹੀ ਲੱਗੀ ਆ।
ਜਿੰਦੇ ਵੀ ਮਾਂ ਨੇ ਇੰਨੇ ਪੁਰਾਣੇ ਲਾਏ ਹੋਏ ਆ ਵਿਚਾਰੀ ਨੇ, ਇੰਨੇ ਸਮੇਂ ਤੋਂ ਲਾਇਆ ਹੋਇਆ।
ਕੀ ਕਰਾਂ ਭਰਾ,
ਚਾਬੀ ਜਾਂ ਤਾਂ ਉਹ ਮੰਨ ਲਓ ਘਸ ਗਈ ਚਾਬੀ ਤਾਂ ਹੁਣ ਉਹੀ ਘੁੰਮੀ ਜਾਂਦੀ ਹੈ ਵਿੱਚ, ਤੇ ਜਿੰਦਾ ਇਹਦੀ ਝਾੜ ਆ ਜਿਹੜੀ ਉਹ ਵਿੱਚੋਂ ਖੁੱਲ ਨਹੀਂ ਰਹੀ। ਖੁੱਲ ਗਈ, ਖੁੱਲ ਗਈ, ਖੁੱਲ ਗਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਛੱਡ ਦੇ ਭੈਣੇ, ਛੱਡ ਦੇ ਹੁਣ ਤੂੰ, ਹੁਣ ਨਹੀਂ ਤੈਨੂੰ ਜਿੰਦੇ ਦੀ ਲੋੜ ਪੈਣੀ ਕਦੇ ਵੀ। ਅੱਛਾ, waheguru ਕਿਰਪਾ ਕਰੇ ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ੇ, ਹੁਣ ਕਦੇ ਵੀ ਪਰਮਜੀਤ ਦੇ ਸੰਗਲ ਨਾ ਲੱਗੇ, ਹਨਾ ਕੁੜੇ ਪਰਮਜੀਤ? ਠੀਕ ਆ? ਹਾਂ, ਹੱਸ ਪਾ। ਹਾਂ, ਆ ਲੈ ਪ੍ਰਸ਼ਾਦ ਲੈ ਲਾ, ਆ ਲੈ ਭੋਗ ਲੈ ਲਾ, ਭੋਗ ਆ, ਚੱਲ ਖਾ ਲਾ।
ਲੈ ਲਾ, ਖਾ ਲਾ, ਖਾ ਲਾ, ਖਾ ਲਾ।
ਲੈ ਫੜ। Waheguru ਜੀ ਮਹਾਰਾਜ ਮਿਹਰ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਮੇਰੀ ਭੈਣ ਨੂੰ ਚੜ੍ਹਦੀ ਕਲਾ ਬਖਸ਼ਣ। ਨਿਗਾਲਾ ਨਿਗਾਲਾ ਨਿਗਾਲਾ, ਸਾਰਾ ਸਾਰਾ ਪਾਣੀ ਪੀਣਾ, ਪੀਣਾ ਸਾਰਾ ਪਾਣੀ।
ਪੈਰ ਤੇ ਮਿੱਟੀ ਨਹੀਂ ਸੀ ਬਾਈ ਪੈਣ ਦਿੰਦੀ ਤੇ ਘਰੇ ਸਫਾਈ ਰੱਖਦੀ ਸੀ, ਤੇ ਜਿਹੜੀ ਅੱਜ ਇਹ ਕੱਖਾਂ ਦਾ ਕੂੜਾ ਬਣੀ ਪਈ ਹੈ। ਇੰਨੀ ਸਚਿਆਰੀ ਸੀਗੀ ਇਹ।
ਅੱਛਾ,
ਸਾਰਾ ਵੇਲਾ ਕੱਢਣ ਕੱਤਣ ਕੁੜੀਆਂ ਦਾ ਸਾਰਾ ਬਣਾਉਂਦੀ ਸੀ ਇਹ।
ਸਾਰੇ ਕੰਮ ਜਾਣਦੀ ਸੀ।
ਸਾਰੇ ਕੰਮ ਕਰਦੀ ਸੀ, ਦਰੀਆਂ ਵੀ ਬੁਣਦੀ ਸੀ।
ਤਿਲਕ ਰਾਜ ਬਾਪੂ ਬਹਿ ਜਾ, ਤਿਲਕ ਰਾਜ ਬਾਪੂ।
ਹਾਂ, ਉਹ ਕਿਹੜਾ ਕੰਮ ਨਹੀਂ ਸੀ ਬਾਈ ਜਿਹੜਾ ਇਹਨੇ ਕੀਤਾ ਨਹੀਂ। ਪੱਖੀਆਂ ਵੀ ਬੁਣੀਆਂ, ਦਰੀਆਂ ਵੀ ਬੁਣੀਆਂ, ਕਢਾਈ ਵੀ ਇਹਨੇ ਕੀਤੀ ਆ, ਪੜ੍ਹੀ ਵੀ ਹੈਗੀ ਆ।
ਅੱਛਾ,
ਜਦੋਂ ਲੈ ਗਿਆ ਨਾ ਉਹ ਸਰਟੀਫਿਕੇਟ, ਉਹਦੇ ਤੇ ਪਤਾ ਨਹੀਂ ਕੀ ਕਰਤਾ ਉਹਨੇ। ਆਹ ਕਮਲੀ ਕਰ ਨੰਬਰ ਲੈ ਗਈ ਬਾਹਲੇ ਬਾਈ।
ਦੇਖ ਲਾ, ਮਾਂ ਦੱਸਦੀ ਆ ਵੀ ਸਾਰੇ ਕੰਮ ਕਰਦੀ ਸੀ, ਪੜ੍ਹਾਈ ਲਿਖਾਈ ਚ ਇੰਨੀ ਹੁਸ਼ਿਆਰ ਸੀ, ਸਭ ਤੋਂ ਵੱਧ ਨੰਬਰ ਲੈ ਕੇ ਗਈ।
ਹਾਂ ਹਾਂ, ਤੇ ਬਸ ਉਹਨੂੰ
ਕੋਈ ਨੇੜੇ ਦੇ ਪਿੰਡ ਦਾ ਬੰਦਾ ਮੁੰਡਾ ਸੀ ਕੋਈ, ਉਹ ਆ ਕੇ ਭੈਣ ਤੋਂ ਸਰਟੀਫਿਕੇਟ ਲੈ ਗਿਆ, ਕਹਿੰਦਾ ਤੈਨੂੰ ਨੌਕਰੀ ਦਵਾ ਦੂੰ। ਨਾ ਤਾਂ ਉਹ ਸਰਟੀਫਿਕੇਟ ਮੁੜੇ।
ਸਾਡੇ ਤਾਂ ਅੰਦਰਲੇ ਘਰਾਂ 'ਚ ਆ ਬਾਈ ਘਰ ਵੀ ਕੋਈ ਮੱਝ ਵੀ ਸੱਖ ਸੀਗੇ ਨਾਲ ਆਏ, ਕੋਈ ਬੇਈਮਾਨ ਹੋ ਗਏ ਨਾਲ ਆ ਕੇ ਲਗੇ ਦਵਾ ਕੇ ਲਗਾਏ ਆ ਇਹਨੂੰ। ਉਹਨਾਂ ਨੇ ਬੇਈਮਾਨਾਂ ਨੇ ਘਰ ਵੀ ਨਹੀਂ ਦੱਸਿਆ ਸਾਨੂੰ ਵੀ ਫਲਾਨੇ ਥਾਂ ਦੇ ਸੀਗੇ।
ਬੁੜੀਆਂ ਵੀ ਸੀਗੀਆਂ, ਬੰਦਾ ਵੀ ਸੀਗਾ ਨਾਲ ਉਹਨਾਂ ਦੇ।
ਕੋਈ ਨਾ ਪਰਮਜੀਤ, ਠੀਕ ਹੋ ਜਾਣਾ ਮੇਰੀ ਭੈਣ। ਸਰਟੀਫਿਕੇਟ ਹੁਣ ਦੁਬਾਰਾ ਕਢਾ ਦਾਂਗੇ ਤੇਰੇ ਅਸੀਂ, ਠੀਕ ਆ? ਤੂੰ ਸਕੂਲ ਦਾ ਨਾਂ ਦੱਸ ਦੀ, ਤੇਰੇ ਸਰਟੀਫਿਕੇਟ ਦੁਬਾਰਾ ਨਿਕਲੇ ਆਉਣਗੇ ਉੱਥੋਂ ਮੋਹਾਲੀ ਤੋਂ, ਠੀਕ ਆ?
ਮੰਨ ਕੀ ਮੇਰੇ ਪਿਓ ਨੇ ਇਹਨੂੰ ਗੱਡੀ ਬੱਸ ਤੇ ਸਾਲ ਭਰ ਪੈਸੇ ਦਿੱਤੇ ਬੱਸ ਵਾਲੇ ਨੂੰ, ਕਹਿੰਦਾ ਇਹ ਤੋਂ ਨਾ ਪੈਸਾ ਮੰਗੀ, ਮੈਂ ਦੇਊਂਗਾ। ਸਾਲ ਭਰ ਇਹਨੂੰ ਉਹਨੇ ਜਾਂਦੀ ਰਹੀ ਆ, ਫੜ ਤੇ ਚੜ੍ਹ ਜਾ ਕਰੇ, ਮੱਲ ਕੀ ਵੜਦੀ ਰਹੀ ਆ। ਵੱਡੇ ਸਿੱਖ ਇਹ ਪੜ੍ਹੀ ਆ, ਇਹ ਕਿਹੜਾ ਥਾਂ ਨੀ ਜਿੱਥੇ ਪੜ੍ਹੀ ਨਹੀਂ, ਤੇ ਪਰ ਇਹ ਫੇਲ ਨਹੀਂ ਸੀ ਹੋਈ। ਇਹਦੇ ਆਹ ਕਰਮ ਆ।
ਕੋਈ ਨਾ ਮਾਂ, ਹੁਣ ਵੀ ਮਾਂ ਠੀਕ ਹੋ ਜਾਣਾ ਨੇ, ਕੋਈ ਨਾ ਫਿਕਰ
ਮੈਂ ਔਖੀ ਆ ਬਾਈ, ਮੇਰੇ ਮਾਪਿਆਂ ਦਾ ਕੋਈ ਨਹੀਂ ਗਾ,
ਕੋਈ ਨਾ ਮਾਂ, ਅਸੀਂ ਭੈਣ ਆ ਸਾਡੀ, ਅਸੀਂ ਪੂਰਾ ਸਾਥ ਦੇਵਾਂਗੇ, ਹਨਾ? ਮਹਾਰਾਜ ਮਿਹਰ ਕਰਨ, ਠੀਕ ਹੋ ਕੇ ਘਰੇ ਜਾਵੇ ਆਪ।
ਕੋਈ ਨਹੀਂ ਮੇਰੇ ਮਾਪਿਆਂ ਦਾ ਬਾਈ।
ਕਰਿਓ ਅਰਦਾਸ ਭੈਣ ਪਰਮਜੀਤ ਵਾਸਤੇ। ਅਸੀਂ ਫੇਸ ਬਲਰ ਕਰ ਰਹੇ ਹਾਂ ਇਸੇ ਕਰਕੇ ਵੀ ਘੱਟੋ ਘੱਟ ਆਉਣ ਵਾਲੇ ਜੀਵਨ 'ਚ ਇਹਨਾਂ ਨੂੰ ਕੋਈ ਸਮੱਸਿਆ ਨਾ ਆਵੇ। waheguru ਜੀ ਕਾ ਖਾਲਸਾ, waheguru. ਠੀਕ ਹੈ ਪਰਮਜੀਤ ਭੈਣ, ਜਿਉਂਦੀ ਵਸਦੀ।